ਕੋਈ ਤੁਹਾਡੇ ਪਿੰਡ 'ਚ ਨਸ਼ਾ ਵੇਚਦਾ, ਦੱਸੋ, ਪੁਲਿਸ ਨੂੰ ਦੱਸ ਦਿਓ, ਬਾਕੀ ਕੰਮ ਸਾਡਾ ਹੈ। ਜੇ ਕੋਈ ਜ਼ਮਾਨਤ ਦੇਣ ਜਾਊਗਾ, ਤੁਸੀਂ ਅਨਾਉਂਸ ਕਰ ਦਿਓ ਗੁਰਦੁਆਰਾ ਸਾਹਿਬ 'ਚ। ਬਹੁਤ ਪਿੰਡਾਂ ਨੇ ਅਨਾਉਂਸਮੈਂਟ ਕਰਤੀ ਕਿ ਭਾਈ ਜੇ ਕੋਈ ਨਸ਼ਾ ਫੜਦਾ, ਨਸ਼ਾ ਵੇਚਦਾ ਆਪਣੇ ਪਿੰਡ ਦਾ ਫੜਿਆ ਗਿਆ, ਆਪਣੇ ਪਿੰਡੋਂ ਜ਼ਮਾਨਤ ਦੇਣ ਨਹੀਂ ਜਾਊਗਾ ਕੋਈ। ਜੇ ਕੋਈ ਜਾਊਗਾ, ਉਹਨੂੰ ਵੀ ਅਸੀਂ ਉਸੇ ਦੇ ਬਰਾਬਰ ਦਾ ਦੋਸ਼ੀ ਮੰਨਾਂਗੇ। ਕੌਣ ਜਾਊਗਾ ਜੀ? ਸੋ ਇਸ ਕਰਕੇ ਜਿਵੇਂ ਹੁਣ ਤੁਸੀਂ ਕਹਿੰਦੇ ਹੋ ਕਿ ਪਿੰਡਾਂ ਦੇ ਪਿੰਡਾਂ 'ਚੋਂ ਨਸ਼ਾ ਤਸਕਰ ਛੱਡ ਕੇ ਭੱਜ ਗਏ, ਜਿੰਦਾ ਲਾ ਗਏ, ਇੱਦਾਂ ਹੀ ਬਹੁਤ ਸਾਰੇ ਪਿੰਡਾਂ 'ਚ ਹੋ ਗਿਆ। ਹੁਣ ਅਸੀਂ ਇਹ ਪਿੰਡਾਂ ਵਾਲੇ, ਹੁਣ ਵੱਡਿਆਂ ਵੱਡਿਆਂ ਤੇ ਵੀ ਹੱਥ ਪੈ ਗਿਆ। ਆ ਕੱਲ੍ਹ 85 ਕਿਲੋ ਹੈਰੋਇਨ ਫੜੀ ਹੈ ਤਰਨਤਾਰਨ, 85 ਕਿਲੋ। ਦੇਖੋ ਕਿੱਥੇ ਗ੍ਰਾਮਾਂ 'ਚ ਘਰ ਪੱਟ ਦਿੰਦੀ ਹੈ ਗ੍ਰਾਮਾਂ 'ਚ, ਤੇ 85 ਕਿਲੋ ਕਿਤੇ ਉਹ ਵੀ ਜਾਣੀ ਹੋ ਸੀ ਆਮ ਘਰਾਂ 'ਚ। ਸੋ ਵੱਡਿਆਂ ਤੇ ਵੀ ਹੱਥ ਪੈ ਗਿਆ, ਹੁਣ ਕੋਈ ਨਹੀਂ ਬਚੂਗਾ, ਚਾਹੇ ਕੋਈ ਕਿੱਡਾ ਮਰਜ਼ੀ ਪੋਲੀਟੀਕਲੀ ਪਾਵਰਫੁਲ ਹੈ ਜਾਂ ਵਟਐਵਰ। ਅਸੀਂ ਤਾਂ ਨਾ ਤਾਂ ਕਿਸੇ ਖੱਡ 'ਚ ਹਿੱਸਾ ਪਾਉਣਾ ਰੇਤੇ ਦੀ 'ਚ, ਨਾ ਬੱਸ 'ਚ ਹਿੱਸਾ ਪਾਉਣਾ, ਨਾ ਕਿਸੇ ਢਾਬੇ 'ਚ ਹਿੱਸਾ ਪਾਉਣਾ। ਹਿੱਸਾ ਪਾਉਣਾ ਤਾਂ 3 3.5 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ, ਹੋਰ ਕਿਤੇ ਹਿੱਸਾ ਨਹੀਂ ਪਾਉਣਾ।